ਕਰੋ ਜੇ ਪਾ ਲਗੇ ਤੇ ਤੋ ਠੀਕ ਲੈਣਾ ਤੇ ਛੁੱਟਣਾ ਨਹੀਂ ਹੈ ਅੱਛਾ ਦੇਖੇ ਚਲੋ ਅੱਥੇ ਕਿਹਦੀ ਚਾਹੀਦੀ ਬਾਹਰ ਬੋਲਣਾ ਨਾ ਹੋਵੇ ਹੋਇਆ ਕਾਫੀ ਜਿਵੇਂ ਵਿੱਚ ਤੋਂ ਮਸਾਹ ਜੀ ਮਾਮਲਾ ਤੁਹਾਡੇ ਸਾਹਮਣੇ ਹੈ ਜੀ ਵੀ ਇਹ ਜਿਹੜਾ ਸਖਸ਼ਾ ਹੈ ਵਿਕੀਤ ਹੋਮਸ ਸਿੰਘ ਇਹ ਹਮੇਸ਼ਾ ਕਿਤਨਾ ਕਿਤੇ ਜਾ ਕੇ ਜਿਹੜਾ ਹੈਗਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਇਹ ਕਰਦਾ ਹੈ ਇਹ ਆਪਸ ਵਿੱਚ ਹੀ ਮਤਲਬ ਆਪਸ ਵਿੱਚ ਹੀ ਸਿੰਘਾਂ ਦੇ ਵਿੱਚ ਹੀ ਮਤਲਬ ਸਿੰਘ ਫਸਾਉਂਦਾ ਰਹਿੰਦਾ ਜਦੇ ਕੋਈ ਤੇ ਕੋਈ ਨਾ ਕੋਈ ਕਰਦਾ ਰਹਿੰਦਾ ਅੱਜ ਰਾਜਪੁਰੇ ਦੇ ਵਿੱਚ ਕੁਝ ਦਿਨ ਪਹਿਲਾਂ ਮੈਂ ਦੱਸਿਆ ਸੀ ਕਿ ਅਸੀਂ ਜੀਰਪੁਰ ਗਏ ਸੀ ਉੱਥੇ ਇੱਕ ਵਿਧਵਾ ਔਰਤ ਦੇ ਘਰ ਨੂੰ ਦੱਬਿਆ ਹੋਇਆ ਸੀ ਅਸੀਂ ਉਸ ਪੈ ਮਾਤਾ ਦਾ ਘਰ ਖਾਲੀ ਕਰਨ ਵਾਸਤੇ ਪ੍ਰਸ਼ਾਸਨ ਕੋਲ ਪਹੁੰਚੇ ਸੀ ਅਸੀਂ ਕਿਤੇ ਘਰ ਨਹੀਂ ਵੜੇ ਪ੍ਰਸ਼ਾਸਨ ਕੋਲ ਗਏ ਤੇ ਉਹ ਭੈਣ ਦੇ ਨਾਲ ਇਹ ਉਧਰੋਂ ਆਏ ਉਧਰੋਂ ਆਏ ਜਦੋਂ ਆਏ ਤੇ ਮੈਂ ਕਿਹੜਾ ਸਿੰਘ ਆਏ ਨੇ ਇੱਕ ਨਾਮ ਦਮਨ ਨਾਮ ਦਾ ਸਖਸ਼ ਜਿਹੜਾ ਆਪਣੇ ਆਪ ਨੂੰ ਬਾਬਾ ਰਾਜਾ ਰਾਜ ਸਿੰਘ ਜੀ ਦਾ ਦਲ ਦਾ ਕਹਿੰਦਾ ਹੈ ਬਾਬਾ ਰਾਜਾ ਸਾਡਾ ਬਹੁਤ ਪਿਆਰ ਆ ਸੀ ਉਹਦਾ ਬਹੁਤ ਸਤਿਕਾਰ ਕਰਦੇ ਕਿਸਾਨੀ ਸੰਘਰਸ਼ 'ਚ ਅਸੀਂ ਇਕੱਠੇ ਰਹੇ ਹਾਂ ਬੜਾ ਉਹਨਾਂ ਦਾ ਯੋਗਦਾਨ ਹੈ ਸ੍ਰੀ ਗੋਮੀ ਇਨਸਾਫ ਮੋਰਚੇ ਦੇ ਵਿੱਚ ਜਿਹੜਾ ਬੰਦੀ ਸਿੰਘ ਹੈ ਮੋਰਚਾ ਹਰ ਇੱਕ ਜਗ੍ਹਾ ਉਹਨਾਂ ਦਾ ਯੋਗਦਾਨ ਹੁੰਦਾ ਸੋ ਉਹਨਾਂ ਦਾ ਉਹਨੇ ਨਾਂ ਵਰਤਿਆ ਵੀ ਬਲਟਾਣੇ ਕੋਈ ਸ਼ੌਣੀ ਹੈ ਵੀ ਮੈਂ ਉੱਥੋਂ ਦਾ ਜਥੇਦਾਰ ਹਾਂ ਤੇ ਇਹਨਾਂ ਨੂੰ ਜਦੋਂ ਆਏ ਅਸੀਂ ਇਹਨਾਂ ਤੇ ਭਰੋਸਾ ਕੀਤਾ ਤੇ ਇਹ ਸਾਨੂੰ ਵਾਅਦਾ ਕਰ ਗਏ ਜਦ ਕਿ ਕੋਈ ਬੀਬੀ ਨੇ 2 ਲੱਖ ਰੁਪਏ ਦੇਣਾ ਸੀ ਇਹ ਵਾਅਦਾ ਕਰਕੇ ਵੀ ਅਸੀਂ ਤੁਸੀਂ ਪੈਸੇ ਦਾ ਜਿਹੜਾ ਕੋਰਚ ਨਿਠ ਲਿਓ ਤਾਂ ਅਸੀਂ ਚਾਬੀ ਤੁਹਾਨੂੰ 2 ਦਿਨ ਬਾਅਦ ਦੇ ਦਾਂਗੇ ਸਾਨੂੰ ਸਮਾਨ ਚੱਕ ਲੈਣ ਦਿਓ 2 ਦਿਨ ਅਸੀਂ ਕਹਿੰਦੇ ਵੀ ਲਿਖ ਲਿਖਾ ਆਪਣੇ ਕਹਿੰਦਾ ਜੀ ਸਾਡੀ ਜ਼ੁਬਾਨ ਹੈ ਜਿਵੇਂ ਬੋਲਦਾ ਹੈ ਸਾਡੀ ਜ਼ੁਬਾਨ ਹੈ ਕਹਿੰਦਾ ਅਗਰ ਨਾ ਦੇਗੇ ਤਾਂ ਮੈਂ ਉਹ ਖਾੜ ਕੇ ਲਾਉਂਗਾ 19 ਤਰੀਕ ਲੰਘ ਗਈ ਫੋਨ ਮੇਰੇ ਕੋਲ ਕੱਲੀ ਕੱਲੀ ਰਿਕਾਰਡਿੰਗ ਆ ਸਾਹਿਬ ਕੱਲਾ ਕੱਲਾ ਪ੍ਰੂਫ ਜੇਦੋਂ ਕਿਸੇ ਨੂੰ ਲੋੜ ਪੈਗੀ ਮੈਂ ਪ੍ਰੂਫ ਦਿਖਾ ਸਕਦਾ ਸਭ ਨੂੰ ਰਿਕਾਰਡਿੰਗ ਆ ਸੁਣਾ ਸਕਦਾ ਜਿੱਥੇ ਮੈਂ ਕਹਿੰਦਾ ਵੀ ਮੈਨੂੰ ਚਾਬੀ ਦੇ ਦੋ ਚਾਬੀ ਦੇ ਇਹਨਾਂ ਨੇ ਚਾਬੀ ਨਹੀਂ ਦਿੱਤੀ ਉਸ ਤੋਂ ਬਾਅਦ ਇਹਨਾਂ ਨੇ ਸਾਡਾ ਫੋਨ ਨਹੀਂ ਚੁੱਕਿਆ ਦੋ ਤਿੰਨ ਦਿਨ ਪਹਿਲਾਂ ਹੀ ਫੋਨ ਲਾਇਆ ਚੱਕਿਆ ਨਹੀਂ ਅੱਜ ਮੈਂ ਫੋਨ ਲਾਇਆ ਇਹਨੂੰ ਮੈਂ ਕਿਹਾ ਵੀ ਤੂੰ ਸਾਡੇ ਨਾਲ ਬੇਜੁਬਾਨ ਕਰਕੇ ਤੂੰ ਸਾਡੇ ਰਾਜਪੁਰੇ ਚ ਆਇਆ ਹੈ ਕਿ ਤੂੰ ਇੱਥੇ ਕੋ ਮੁਲਾਫਰਦਾ ਹੈ ਚਲੋ 20 ਸਕਿੰਟ ਦੀ ਗੱਲ ਨਾਲ ਉਹ ਵੀ ਸੁਣ ਲਿਓ ਵੀ ਇਹਨੂੰ ਕੋਈ ਗਾਲ ਕੱਢੀ ਹੋਵੇ ਮੈਂ ਕੋਈ ਇਹ ਜੋ ਸ਼ਬਦ ਮਾੜਾ ਬੋਲਿਆ ਹੋਵੇ ਮੈਂ ਵੀ ਕੋਈ ਨਹੀਂ ਇਹਨੇ ਮੈਨੂੰ ਫੋਨ ਕੀਤਾ ਕਹਿੰਦਾ ਕਹਿੰਦਾ ਵੀ ਮਾਂ ਕਾ ਦੁੱਧ ਪੀਆ ਹੈ ਤੋ ਆ ਮੈਂ ਇਹੀ ਖੜਾ ਹਾਂ ਉਹ ਆ ਇਧਰ ਆ ਇਹ ਕਰ ਮੈਂ ਖਾਣਾ ਕਰ ਲੂੰਗਾ ਤੂੰ ਇਧਰ ਜਿਵੇਂ ਬੋਲਦਾ ਤੇ ਮੈਂ ਪਟਿਆਲੇ ਸੀਗਾ ਮੈਂ ਕਿਹਾ ਕੋਈ ਨਹੀਂ ਵੀ ਇਹ ਧੌਣ ਵਾ ਕਾਲਪੁਰ ਕਬਾਇਪੁਰ ਜਾਣਦਾ ਹੈ ਦੁੱਧ ਕਿਹਨੇ ਪੀਤਾ ਚਲੋ ਜਿੱਥੇ ਇਹਨੇ ਫੋਨਦਾਨ ਕੈਂਪਰ ਉੱਥੋਂ ਭੱਜਿਆ ਹੈ ਤੋ ਭੱਜ ਕੇ ਇੱਥੇ ਆ ਗਿਆ ਫਿਰ ਇਹਨੇ ਫੋਨ ਲਾਇਆ ਮੈਨੂੰ ਆਪ ਹੀ ਰਿਕਾਰਡਿੰਗ ਤੁਸੀਂ ਇਹ ਚੈੱਕ ਕਰ ਲਿਓ ਵੀ ਮੈਂ ਕੀਤਾ ਕਿਦਾ ਆਇਆ ਇਦੇ ਘਰ ਆਇਆ ਸੀ ਹੰਗਰੀ ਬਾਈਟ ਕਰਕੇ ਬੰਦਾ ਉਹਨੇ ਵੀ ਮਾਹੌਲ ਖਰਾਬ ਕੀਤਾ ਤੇ ਉਹ ਕਹਿੰਦਾ ਵੀ ਸਾਡੇ ਘਰ ਆ ਇੱਥੇ ਆ ਜਾ ਤੂੰ ਉਹਨੇ ਵੀ ਇਹ ਕਹਿੰਦਾ ਸਾਡੇ ਘਰ ਤੋਂ ਆ ਜਾ ਇਹਨਾਂ ਦਾ ਵਹਿਮ ਸੀ ਕਿ ਕਿਤੇ ਅਸੀਂ ਕਦੇ ਕਿਤੇ ਉਹੀ ਬੋਲੀ ਜਾਂਦੇ ਆ ਅਸੀਂ ਵੀ ਸਾਡੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਅਸੀਂ ਇੱਥੇ ਆ ਗਏ ਤੇ ਜਦੋਂ ਇੱਥੇ ਆਏ ਅਸੀਂ ਘਰ ਨਹੀਂ ਬੜੇ ਕਿਉਂਕਿ ਸਾਨੂੰ ਪਤਾ ਸਾਡਾ ਮਾਰਕੀਟ ੱਕ ਲਉਣੀ ਆ ਇੱਥੇ ਬੱਚੇ ਸੀਗੇ ਬਜ਼ੁਰਗ ਸੀਗੇ ਚਲੋ ਐਵੇਂ ਨੁਕਸਾਨ ਹੋ ਜਾਂਦਾ ਇਹ ਉੱਪਰ ਖੜਿਆ ਉੱਪਰ ਟਾਟਾ ਚਲਾਈਆਂ ਨੇ ਜਿਹੜਾ ਗੱਡੀ ਛੱਡ ਕੇ ਇੱਥੋਂ ਭੱਜ ਗਿਆ ਕੰਦਾ ਟੱਪ ਕੇ ਪਿੱਛੋਂ ਸਾਹਮਣੇ ਪਾ ਲਗਾਈ ਤੇ ਸਾਹਮਣੇ ਖੜੇ ਆਵਾਜ਼ਾਂ ਮਾਰਦੇ ਰਹੇ ਤੇ ਕੰਦਾ ਟੱਪ ਕੇ ਅੱਡੀਆਂ ਨੂੰ ਜਿਵੇਂ ਥੁੱਕ ਲਾ ਕੇ ਬੰਦੇ ਭੱਜਦੇ ਨੇ ਇਹ ਉਦਾਂ ਉਥੋਂ ਭੱਜ ਗਿਆ ਗੱਡੀ ਇੱਥੇ ਖੜੀ ਹੋਈ ਆ ਪ੍ਰਸ਼ਾਸਨ ਆ ਗਿਆ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਆ ਵੀ ਸਾਰੇ ਪ੍ਰੂਫ ਅਸੀਂ ਪ੍ਰਸ਼ਾਸਨ ਨੂੰ ਦੇਵਾਂਗੇ ਰਿਪੋਰਟਿੰਗ ਆ ਪ੍ਰਸ਼ਾਸਨ ਨੂੰ ਦੇਵਾਂਗੇ ਬੰਦੀ ਕਾਰਵਾਈ ਜਿਹੜੀ ਆ ਵੀ ਭੌੜ ਨੇ ਸਾਨੂੰ ਲਲਕਾਰਿਆ ਇਹ ਲਲਕਾਰਾਂ ਹੀ ਫਿਰ ਤੇ ਖੜਦਾ ਜਾਂ ਅੱਡੇ ਸੂਰਮਾ ਸੀ ਖੜਦਾ ਫਿਰ ਅਸੀਂ ਤੇ ਇੱਥੇ ਆ ਹਾਂ ਤੁਹਾਡੇ ਸਾਹਮਣੇ ਖੜੇ ਹਾਂ ਸਾਡੇ ਸਾਰੇ ਹੁਣ ਤੱਕ ਖੜੇ ਆ ਇੱਥੋਂ ਇਹ ਆਪਣੀ ਗੱਡੀ ਛੱਡ ਕੇ ਇੱਥੋਂ ਇਹ ਫਰਾਰ ਹੋ ਗਿਆ ਨਾਲੇ ਹੰਦਰੀ ਬਾਈਟ ਵਾਲਾ ਬੰਦਾ ਇਹਦੇ ਨਾਲ ਲੜਿਆ ਹੋਇਆ ਸੁਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਹਰ ਦੀ ਕਾਰਵਾਈ ਜਿਹੜੀ ਉਹਦੇ ਕੀਤੀ ਜਾਵੇ ਪਰ ਇਹਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੁਆਰਾ ਕਹਿ ਦਿੰਦੇ ਆ ਕਿ ਤੇਰਾ ਜਿੱਥੇ ਦਿਲ ਕਰਦਾ ਜੀ ਕਰਦਾ ਤੂੰ ਉੱਥੇ ਦੱਸਦੀ ਐ ਤਰਾਜਪੁਰਾ ਇਹ ਨਾ ਇਹਦਾ ਕਿਤੇ ਵਹਿਮ ਹੋਵੇ ਵੀ ਹਾਂ ਵੀ ਇੱਥੇ ਤੂੰ ਉੱਥੇ ਦੱਸਦੀ ਐ ਏਡੀ ਕੋਈ ਗੱਲ ਨਹੀਂ ਹੈਗੀ ਤੇ ਤੂੰ ਜੀਰਕਪੁਰਾ ਨੇ ਮੋਹਲੇ ਨੇ ਤੂੰ ਉੱਥੇ ਦੱਸਦੀ ਤੇ ਗੁਰੂ ਸਾਹਿਬ ਕਾਲਪੁਰ ਵਾਹਿਗੁਰੂ ਦੀ ਕਿਰਪਾ ਤੇ ਜਿਹੜਾ ਤੂੰ ਬੰਬੇਵਾਲ ਆਪਣੇ ਜਿਹੜਾ ਰੋਲਾ ਪਾਣਾ ਉੱਥੇ ਪਾ ਲੈ ਰਾ ਜਿਹੜਾ ਤੇਰੀਆਂ ਕਾਲੀਆਂ ਗੁਰਦੋਤਾ ਨੇ ਇਧਰ ਪੰਜਾਬ ਵਿੱਚ ਹੀ ਨਹੀਂ ਚੱਲਣਦੀਆਂ ਅਸੀਂ ਤੇ ਤੇਰੇ ਬਾਣੇ ਤੇ ਭਰੋਸਾ ਕੀਤਾ ਤੇਰੀ ਜੁਬਾਨ ਤੇ ਭਰੋਸਾ ਕੀਤਾ ਵੀ ਚੱਲ ਕਰਗੀ ਤਾਰ ਪਾਸ਼ਾ ਦਾ ਬਾਣਾ ਤੇ ਮੰਨ ਲੈ ਚੱਲ ਭਰੋਸਾ ਕਰਦੇ ਹਾਂ ਪਰ ਇਹਨਾਂ ਨੇ ਉਸ ਫਲੈਟ ਤੇ ਜਿਹੜੀ ਵਿਧਵਾਤ ਉਹ ਵੀ ਤੁਹਾਡੇ ਸਾਹਮਣੇ ਸੀ ਲਿਆ ਸਕਦੇ ਆ ਉਸ ਔਰਤ ਦੇ ਫਲੈਟ ਤੇ ਕਬਜ਼ਾ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਜਿਹੜੀ ਇਸ ਇਹਨਾਂ ਦੀ ਕੋਸ਼ਿਸ਼ ਉਹ ਕਾਮਯਾਬ ਅਸੀਂ ਨਹੀਂ ਹੋਣ ਦਿੱਤੀ ਤੇ ਉਹ ਜਿਹੜੀਆਂ ਚਾਬੀਆਂ ਨੇ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਵਿੱਚ ਪਾ ਕੇ ਤੋਂ ਚਾਬੀਆਂ ਉਹ ਸੁਵਿਧਾ ਬਾਰਤ ਨੂੰ ਦਵਾ ਦਿੱਤੀਆਂ ਬਾਬਾ ਜੀ ਅਕਸਰ ਜਦੋਂ ਵੀ ਪੰਜਾਬ ਵਿੱਚ ਹੋਂਦੀ ਹੈ ਵੀ ਕਿਥੋਂ ਮਿਲਦੀ ਤੇ ਹਮੇਸ਼ਾ ਵਿਵਾਦਾਂ ਨਾਲ ਘਿਰਿਆ ਰਹਿੰਦਾ ਕੰਮ ਇਹ ਕਿਉਂ ਜੀ ਦੇਖੋ ਜੀ ਸਾਣਾ ਸਾਡਾ ਤਾਂ ਰਾਜਪੁਰੇ ਰਹਿੰਦਾ ਮੈਨੂੰ ਤਾਂ ਆਪਣਾ ਪਤਾ ਹੈ ਵੀ ਸਾਡਾ ਰਾਜਪੁਰੇ ਰਹਿੰਦਾ ਸਾਨੂੰ 20 ਸਾਲ ਹੋ ਚੱਲੇ ਨੇ ਸਾਡਾ ਇੱਥੇ ਸਾਡਾ Hindu ਭਾਈਚਾਰਾ Sikh ਭਾਈਚਾਰਾ Christian ਭਾਈਚਾਰਾ ਸਾਡਾ ਹਰ ਇੱਕ ਭਾਈਚਾਰੇ ਨਾਲ ਬੜਾ ਪਿਆਰ ਹੈ ਬੜਾ ਸਾਡਾ ਸਰਕਾਰ ਹੈ ਹਰ ਇੱਕ ਦੇ ਅੱਗੇ ਆਨੇ ਜਾਣੇ ਆ ਕਈ ਕਈ ਮੋਰ ਸਾਡਾ ਰਾਜਪੁਰੇ ਚ ਖਰਾਬ ਨੇ ਬਾਹਰ ਮਸਲੇ ਪੰਥ ਹੁੰਦੇ ਨੇ ਗੱਲ ਵੱਖਰੀ ਆ ਪਰ ਇਹ ਜਦੋਂ ਵੀ ਇਹਨੇ ਆਉਣਾ ਇਹਨੇ ਆਪਣਾ ਬਸ ਸੋਸ਼ਲ ਮੀਡੀਆ ਤੇ ਇਹਨੂੰ ਵਹਿਮ ਸੀ ਵੀ ਮੈਂ ਇੱਥੇ ਵੀ ਕਰਕੇ ਤਾਂ ਮੈਂ ਲੰਘ ਜਾਊਂਗਾ ਵੀ ਸ਼ਾਇਦ ਮੈਨੂੰ ਕੋਈ ਟੱਕਰਦਾ ਨਹੀਂ ਪਰ ਇਹਦਾ ਵਹਿਮ ਜਿਹੜਾ ਅੱਜ ਅਗਾਲਪੁਰ ਖਵਾਏ ਕੋ ਥੋੜਾ ਜਿਹਾ ਕੱਢਤਾ ਨਿਕਲ ਤੇ ਪੂਰਾ ਜਾਣਾ ਸੀ ਇੱਕ ਤਾਂ ਥੱਲੇ ਆ ਜਾਂਦਾ ਤੇ ਜਾ ਕੇ ਤੇ ਅਸੀਂ ਉੱਪਰ ਘਰ ਵੜ ਜਾਂਦੇ ਚੜ ਜਾਂਦੇ ਅਸੀਂ ਤਾਂ ਸ਼ਰਮ ਕਰਕੇ ਸਾਡੇ ਰਾਜਪੁਰੇ ਸ਼ਹਿਰ ਦੇ ਸਾਡੇ ਇਲਾਕੇ ਦੇ ਲੋਕਾਂ ਦੀ ਸਾਡੇ ਪਰਿਵਾਰ ਸਾਡੇ ਜੀਨ ਵੀ ਅਸੀਂ ਕਿਸੇ ਦਾ ਘਰ ਨਹੀਂ ਵੜਨਾ ਪਤਾ ਤੈਨੂੰ ਅੱਜ ਲੱਗ ਜਾਣਾ ਸੀ ਧੰਨਵਾਦ ਧੰ ਇੱਕਾਫੀ ਰੱਖਿਆ ਹੋਇਆ ਹੈ ਜੀ ਕੋਈ ਘੱਟ ਹੋਵੇ ਨਹੀਂ ਇਹ ਕੋਈ ਵਿਕੀ ਫੋਨਸ ਹੈਗਾ ਜੀ ਕੋਈ ਬਾਹਰੋਂ ਆਇਆ ਸੀਗਾ ਇਹ ਇਨਾਂ ਦੀ ਕੋਈ ਬਾਬਾ ਜੀ ਨੇ ਤੇ ਪਰਵਾਨਾ ਜੀ ਉਹਨਾਂ ਨਾਲ ਫੋਨ ਤੇ ਬਹਿਸ ਬਾਜੀ ਹੋਈ ਆ ਉਹ ਬਹਿਸ ਬਾਜੀ ਨੂੰ ਲੈ ਕੇ ਇਨਾਂ ਨੇ ਕੋਈ ਟੈਂਪੋਮ ਲੈ ਕੇ ਆਪਦੇ ਵਿੱਚ ਤੇ ਲੜਨ ਦੇ ਲਈ ਆਏ ਸੀਗੇ ਪਰ ਅਸੀਂ ਬਿਲਕੁਲ ਸ਼ਾਂਤ ਕਰਤਾ ਦੋਨੇ ਧਿਰਾਂ ਨੂੰ ਸਮਝਾਤਾ ਇੱਥੇ ਕੋਈ ਇਤਾਲੀ ਗੱਲਬਾਤ ਹੈ ਨਹੀਂ ਮੈਂ ਤਾਂ ਹਰ ਵਾਰ ਵਿਕੀ ਫੋਨਸ ਨੂੰ ਜਿੱਦਾਂ ਮਾਹੌਲ ਬਣਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕੋਈ ਕਾਰਵਾਈ ਨਹੀਂ ਹੋਈ ਦੇਖਾਂ ਕਰਾਂਗੇ ਜੀ ਅਸੀਂ ਦੋਨਾਂ ਦੀ ਬਿਆਨ ਲਵਾਂਗੇ ਦੋਨਾਂ ਦੀ ਰਾਇ ਲਵਾਂਗੇ ਜੋ ਵੀ ਹੋਊਗਾ ਉਹ ਕਰ ਦੇਵਾਂਗੇ